ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਇੱਕ ਐਸਾ ਅਲੰਕਾਰ ਸ਼ੇਅਰ ਕਰਨ ਲੱਗਿਆ ਜਿਹਦੇ ਨਾਲ ਤੁਹਾਡੇ ਸੁਰ ਵੀ ਪੱਕੇ ਹੋਣਗੇ, ਤੁਹਾਡੀ ਰੇਂਜ ਵੀ ਬਣੂਗੀ, ਰੇਂਜ ਦੇ ਨਾਲ ਨਾਲ ਇੱਕ ਮੀਂਡ ਜਿਹੜੀ ਗਲੇ ਦੇ ਵਿੱਚ ਆਊਗੀ। ਕਈ ਬਹੁਤ ਸਾਰੇ ਗਾਣਿਆਂ ਦੇ ਵਿੱਚ ਜਿਹੜੀ ਮੀਂਡ ਯੂਜ਼ ਹੁੰਦੀ ਹੈ ਤੇ ਮੀਂਡ ਜਿਨ੍ਹਾਂ ਦੇ ਗਲੇ ਦੇ ਵਿੱਚ ਆ ਜਾਂਦੀ ਹੈ, ਫਿਰ ਉਹਨਾਂ ਦੀ ਗਾਇ- ਗਾਇਕੀ ਹੈ ਜਿਹੜੀ ਉਹ ਬਹੁਤ ਪਾਵਰਫੁਲ ਹੋ ਜਾਂਦੀ ਹੈ ਤੇ ਫੀਲਿੰਗ ਵਾਲੀ ਹੋ ਜਾਂਦੀ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਗਾਇਕੀ ਦਾ ਭਾਵ ਹੈ ਜਿਹੜਾ, ਉਹਦਾ ਇੱਕ ਫੀਲ ਹੈ, ਉਹ ਅ, ਸਾਹਮਣੇ ਵਾਲੇ ਸੁਣਨ ਵਾਲੇ ਤੇ ਪਹੁੰਚੇ, ਤਾਂ ਇਹ ਸਰਗਮ ਦਾ ਰਿਆਜ਼ ਜ਼ਰੂਰ ਕਰਿਓ, ਇਹਨੂੰ ਛੱਡਿਓ ਨਾ, ਅਖੀਰ ਤੱਕ ਜ਼ਰੂਰ ਵੇਖਿਓ। ਔਰ ਇਹ ਸਰਗਮ ਅ, ਮੀਂਡ, ਸੁਰ ਦੀ ਪਕਿਆਈ ਔਰ ਤੁਹਾਡੀ ਪਿਚ ਕਰੈਕਸ਼ਨ ਔਰ ਹਾਈ ਨੋਟਸ, ਜਿਹੜੇ ਉੱਚਾ ਸੁਰ ਲਾਉਣਾ ਚਾਹੁੰਦੇ ਨੇ, ਉੱਚੇ ਗਾਉਣਾ ਚਾਹੁੰਦੇ ਨੇ, ਉਹ ਇਹ ਸਰਗਮ ਦੀ ਪ੍ਰੈਕਟਿਸ ਜ਼ਰੂਰ ਕਰਨ। ਆਓ ਤੁਹਾਡੇ ਨਾਲ ਸਰਗਮ ਸਾਂਝੀ ਕਰਦੇ ਹਾਂ ਜੀ। ਸਾ ਰੇ ਗਾ ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ ਧਾ ਨੀ ਸਾ ਰੇ ਨੀ ਸਾ ਰੇ ਗਾ ਸਾ। ਸੋ ਇਹਦੀ ਅਵਰੋਹੀ ਜਿਹੜੀ ਹੈ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣੀ ਹੈ। ਵੈਸੇ ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦਿੰਦਾ। ਸਾ ਨੀ ਧਾ ਸਾ ਨੀ ਧਾ ਪਾ ਨੀ ਧਾ ਪਾ ਮਾ ਧਾ ਪਾ ਮਾ ਗਾ ਪਾ ਮਾ ਗਾ ਰੇ ਮਾ ਗਾ ਰੇ ਸਾ ਗਾ ਰੇ ਸਾ ਨੀ ਰੇ ਸਾ ਨੀ ਗਾ ਸਾ। ਤੇ ਜਦੋਂ ਦੋਸਤੋ ਇਹਦੀ ਸਪੀਡ ਬਣ ਗਈ, ਤੁਸੀਂ ਇਹਦੇ ਤੇ ਸੁਰਾਂ ਨੂੰ ਸਮਝ ਲਿਆ, ਫੋਲੋ ਕਰ ਲਿਆ, ਦਿਮਾਗ ਦੇ ਵਿੱਚ ਬਿਠਾ ਲਏ, ਉਸ ਤੋਂ ਬਾਅਦ ਸਾ ਸਾ ਰੇ ਗਾ ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਧਾ ਮਾ ਪਾ ਧਾ ਨੀ ਪਾ ਧਾ ਨੀ ਸਾ ਧਾ ਨੀ ਸਾ ਰੇ ਨੀ ਸਾ ਰੇ ਗਾ ਸਾ ਸਾ ਨੀ ਦਾ ਸਾ ਨੀ ਦਾ ਪਾ ਨੀ ਦਾ ਪਾ ਮਾ ਦਾ ਪਾ ਮਾ ਗਾ ਪਾ ਮਾ ਗਾ ਰੇ ਮਾ ਗਾ ਰੇ ਸਾ ਗਾ ਰੇ ਸਾ ਨੀ ਰੇ ਸਾ ਨੀ ਦਾ ਸਾ। ਤੇ ਇਹਦੀ ਤੁਸੀਂ ਨਾਲ ਨਾਲ ਆਕਾਰ ਦੇ ਵਿੱਚ ਵੀ ਪ੍ਰੈਕਟਿਸ ਕਰ ਸਕਦੇ ਹੋ। ਦਸ ਮਿੰਟ ਗਾਓ, ਅੱਧਾ ਘੰਟਾ ਗਾਓ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਹਾਂ, ਇਸ ਤੋਂ ਪਹਿਲਾਂ ਤੁਸੀਂ ਜਿਹੜਾ ਆਪਦੇ ਗਲੇ ਨੂੰ ਵਾਰਮ ਅਪ ਪਹਿਲਾਂ ਜ਼ਰੂਰ ਕਰ ਲੈਣਾ। ਕੋਈ ਵੀ ਚੀਜ਼ ਗਾਉਣ ਤੋਂ ਪਹਿਲਾਂ, ਉੱਚਾ ਗਾਉਣ ਤੋਂ ਪਹਿਲਾਂ, ਮਿਡਲ ਦੇ ਵਿੱਚ ਗਾਉਣ ਤੋਂ ਪਹਿਲਾਂ ਤੁਸੀਂ ਆਪਣੇ ਗਲੇ ਨੂੰ ਵਾਰਮ ਅਪ ਜ਼ਰੂਰ ਕਰੋ। ਸਵੇਰ ਦੇ ਸਮੇਂ ਤੇ ਜਿਹੜਾ ਉਹ ਖਰਜ ਦਾ ਰਿਆਜ਼, ਸਾਹ ਦੀ ਪ੍ਰੈਕਟਿਸ ਬਹੁਤ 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 ਇੰਪੋਰਟੈਂਟ ਨੇ। ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ channel Prince Music Academy YouTube ਦੇ ਉੱਤੇ ਆਪਾਂ ਉਹ ਸਾਂਝੇ ਕੀਤੇ ਹੋਏ ਆ। ਸੋ ਤੁਸੀਂ ਸਾਰੇ ਰਿਆਜ਼ ਕਰੋ ਔਰ ਆਪਣੇ ਗਲੇ ਨੂੰ ਸੁਰੀਲਾ ਬਣਾਓ, ਆਪਣੇ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਸੁਰੀਲਾ ਬਣਾਓ। ਬਹੁਤ ਬਹੁਤ ਧੰਨਵਾਦ।